ਸਤਿ ਸ਼੍ਰੀ ਅਕਾਲ ਦੋਸਤੋ, ਆਓ ਤੁਹਾਨੂੰ ਦਿਖਾਉਂਦੇ ਹਾਂ ਪਤੰਗਾਂ ਵਾਲੀ ਦੁਕਾਨ ਤੇ ਖੜੇ ਹਾਂ। ਲੋਕਾਂ ਵਿੱਚ ਕਿੰਨਾ ਕੁ ਉਤਸ਼ਾਹ ਹੈ ਬਸੰਤ ਨੂੰ ਲੈ ਕੇ, ਇਹਦੇ ਬਾਰੇ ਆਪਾਂ ਗੱਲ ਕਰਾਂਗੇ, ਲੋਕਾਂ ਨਾਲ ਵੀ ਗੱਲ। ਬਸੰਤ ਮਨਾਉਂਦੇ ਹੋ?
ਭਾਈ ਯਾਰ ਜਵਾਕ ਮਨਾਉਂਦੇ ਆ, ਬੱਚੇ ਮਨਾਉਂਦੇ ਭਾਈ, ਇਹ ਤਾਂ ਟਰੱਕਾਂ ਤੋਂ ਹੁੰਦੇ ਆ।
ਟਰੱਕਾਂ ਦੇ ਹੁੰਦੇ ਫਿਰ ਵੀ ਕੀ ਕਹਿਣਾ ਚਾਹੁੰਦੇ, ਛੋਟੇ ਹੁੰਦੇ ਮਨਾਉਂਦੇ ਸੀਗੇ?
ਵਾਧੂ ਬਾਈ।
ਕਿੰਨੇ ਕੁ ਪਤੰਗ ਚੜਾਏ?
ਬਹੁਤ ਲਾਈਨ।
ਚਾਈਨਾ ਵਾਲੀ ਡੋਰ ਵਧੀਆ ਲੱਗਦੀ ਕਿ ਦੂਜੀ ਜਿਹੜੀ ਪਹਿਲਾਂ ਡੋਰ ਹੁੰਦੀ ਸੀ ਤੁਹਾਡੇ ਹੁੰਦੇ ਆ?
ਨਾ ਬਾਈ, ਦੂਜੀ ਚੈਨ ਵਾਲੀ।
ਚਾਈਨਾ ਵਾਲੀ ਡੋਰ ਨਾਲ ਨੁਕਸਾਨ ਹੁੰਦਾ?
ਬਾਈ ਯਾਰ ਲੋਕਾਂ ਦੇ ਗਲ ਵੱਢੇ ਜਾਂਦੇ, ਅਸੀਂ ਖੁਦ ਟਰੱਕ ਚਲਾਉਂਦੇ ਬਾਈ।
ਓਕੇ।
ਸਾਨੂੰ ਪਤਾ ਯਾਰ, ਅਸੀਂ ਲੋਕ ਰੋਜ਼ ਦੇਖਦੇ ਆ ਕਿ ਅੱਗੇ ਹੁਣ ਜਿਵੇਂ ਅਸੀਂ ਟਰੱਕ ਲਈ ਜਾਂਦੇ ਨਾ, ਆ ਦਰਖਤ ਦੇ ਡੋਰ ਫਸ, ਕਈ ਵਾਰੀ ਅਸੀਂ ਖੁਦ ਵੀ ਟਰੱਕ ਚਲਾਉਂਦੇ, ਸੀਸਾ ਹੁੰਦਾ ਨਾ ਸਾਡੇ ਮੂਹਰੇ, ਸਾਨੂੰ ਫੇਰ ਵੀ ਡਰ ਲੱਗਦਾ ਵੀ ਡੋਰ ਆ ਗਈ। ਜਿਹੜਾ ਮੋਟਰ ਹੈ ਤੇ ਜਾਂਦਾ ਉਹ ਤਾਂ ਵਿਚਾਰੇ ਨੂੰ ਲੱਗਣੇ ਲੱਗਣਾ, ਠੀਕ ਹੈ। ਮੰਨ ਲਓ ਜੇ ਉਹ ਗਲਤ ਫਸ ਗਈ ਤਾਂ ਬੰਦਾ ਮਰਨਾ ਸੰਭਵ ਹੈ।
ਬਾਈ ਤੁਸੀਂ ਦੇਖ ਸਕਦੇ ਹੋ ਕਿ ਚਾਈਨਾ ਦੀ ਡੋਰ ਨੂੰ ਲੈ ਕੇ ਵੀ ਅੱਜ ਕੱਲ ਦੀ ਯੰਗ ਜਨਰੇਸ਼ਨ ਜਿਹੜੀ ਹੈਗੀ ਕਾਫੀ ਅਵੇਅਰ ਆ। ਆਪਾਂ ਹੋਰ ਕਿਸੇ ਨਾਲ ਗੱਲ। ਬਾਈ ਬਸੰਤ ਮਨਾਉਂਦੇ ਹੋ?
ਛੋਟੇ ਵੀ
ਕਿਉਂ, ਕੀ ਹੋਇਆ, ਦਿਲ ਟੁੱਟਿਆ? ਅੱਛਾ, ਉਮਰ ਕਿੰਨੀ ਹੋ ਗਈ?
ਕੋਈ ਨਾ, ਦਸ ਰੁਪਏ ਵਾਧੇ ਨੇ।
ਵਧੀਆ, ਤੂੰ ਤਾਂ ਆਪ ਜਵਾਬ ਦੇਣਾ। ਚਾਈਨਾ ਦੀ ਡੋਰ ਤੇ ਦੂਜੀ ਡੋਰ ਚ ਕੀ ਫਰਕ ਲੱਗਦਾ?
ਪੰਜ ਹਾਂ।
ਫਰਕ ਇਹ ਆਹੀ ਚਲਾਉਣੀ ਚਾਹੀਦੀ ਆ, ਚਾਈਨਾ ਦਾ ਕਿਉਂ ਕਿਸੇ ਨੁਕਸਾਨ ਗੇਮ ਦੀ ਤਰ੍ਹਾਂ ਲਵੋ ਗੇਮ
ਸਹੀ ਤਾਂ ਚੱਲਣਾ।
ਹੂੰ।
ਤੇ ਹੁਣ ਇਹਦੇ ਵਿੱਚ ਆਪਾਂ ਕਹਿਣਾ ਕਿ ਆਮ ਸਿੰਘ ਨੂੰ ਬਾਕੀ ਮੈਂ ਮੇਰੇ ਹਿਸਾਬ ਨਾਲ ਤਾਂ ਇਹ ਕਿਉਂ ਚੜਾਉਂਦੇ ਇਹ ਸੋਚ।
ਠੀਕ ਹੈ ਬਾਈ, ਮਿਹਰਬਾਨੀ।